ਸੇਕੇ ਦਿਲ ਦੇ ਹਲਾਤ ਵਾਲਾ ਮਾਮਲਾ ਹੈ ਜੁੜਾ ਵੇਖਣ ਨੂੰ ਮਿਲਿਆ ਜਿੱਥੇ ਨਾਜਾਇਜ਼ ਸਬੰਧਾਂ ਦੇ ਚਲਦਿਆਂ ਬਤੌਰ ਸਿਕਿਉਰਿਟੀ ਗਾਰਡ ਨੌਕਰੀ ਕਰ ਰਹੇ ਵਿਅਕਤੀ ਨਰਵਿੰਦਰ ਸਿੰਘ ਦਾ ਤੇਜ਼ ਤਾਰ ਹਥਿਆਰਾਂ ਨਾਲ ਬੁਰੀ ਤਰ੍ਹਾਂ ਕਤਲ ਕਰ ਦਿੱਤਾ ਗਿਆ ਇਸ ਮੌਕੇ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਪੁਲਿਸ ਪ੍ਰਸ਼ਾਸਨ ਕੋਲ ਜੜੀ ਇਨਸਾਫ ਦੀ ਗੁਹਾਰ ਲਗਾਈ ਹੈ ਪੁਲਿਸ ਅਧਿਕਾਰੀ ਵੀ ਮੌਕੇ ਤੇ ਪੌਂਚੀ ਅਤੇ ਜਾਂਚ ਸ਼ੁਰੂ ਕਰ ਦਿੱਤੀ। Laash ਨੂੰ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਕਰਵਾਇਆ ਜਾ ਰਿਹਾ। ਉੱਥੇ ਮੀਡੀਆ ਨਾਲ ਗੱਲਬਾਤ ਕਰਦੇ ਅਮਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਨਰਿੰਦਰ ਸਿੰਘ ਦਾ ਇੱਕਾ ਮਹਿਲਾ ਦੇ ਨਾਲ ਇੱਕ ਲੜਕੀ ਦੇ ਨਾਲ ਨਾਜਾਇਜ਼ ਸਬੰਧ ਸੰਜੇ ਚੱਲਦੇ ਉਹਨਾਂ ਦੇ ਵੱਲੋਂ ਕਈ ਵਾਰ ਉਸ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਦਿੱਤੀਆਂ ਗਈਆਂ ਸਨ। ਅਤੇ ਉਸ ਦੇ ਪਤੀ ਤੇ ਉਸ ਦੇ ਸਾਥੀਆਂ ਵੱਲੋਂ ਸ਼ਾਮ ਦੇ 5 ਵਜੇ ਦੇ ਕਰੀਬ ਉਸ ਨੂੰ ਤੇਜ਼ ਤਾਰ ਹਥਿਆਰਾਂ ਨਾਲ ਜਿਹੜਾ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਕੀ ਨਾਮ ਹੈ? ਕੀ ਨਾਮ ਸੀ? ਕੀ ਦਾ ਜਿੰਨਾਂ ਦੀ ਡੈਥ ਹੋਈ ਹੈ ਮਰਵਿੰਦਰ ਸਿੰਘ ਨੇ ਆਧਿਕਰ ਦੀਆਂ ਕੀ ਕਾਰਨ ਸੀ ਮਾਰੂਗਾ ਕੋਈ ਪਤਾ ਨਹੀਂ ਏਦਾਂ ਹੀ ਜਨਾਨੀ ਦਾ ਚੱਕਰ ਹੀਗਾ ਇਹਨੂੰ ਬੜਾਈ ਸਮਝਾਉਨੇ ਆ ਉਹਨੇ ਧਮਕੀਆਂ ਦਿੱਤੀਆਂ ਵੀ ਮਾਂ ਮਾਰ ਦੇਣਾ ਤੇ ਮਾਰ ਹੀ ਦਿੱਤਾ ਆ ਤੁਹਾਡੇ ਘਰ ਵਾਲੇ ਦਾ ਚੱਕਰ ਹੀ ਕਿਸੇ ਨਾਲ ਹਾਂਜੀ ਹਾਂਜੀ ਜੋਤੀ ਜੋਤੀ ਕੁੜੀ ਜੋਤੀ ਆ ਜਨਾਨੀ ਆ ਕਈਆਂ ਨਾਲ ਖੇ ਖਾਦੀ ਉਹਨੇ ਔਰ ਘਰ ਵਾਲਾ ਵੀ ਕਈਆਂ ਨਾਲ ਖੇ ਖਾਦੀ ਆ ਆਪਣੀ ਸੱਸ ਨਾਲ ਵੀ ਰਿਹਾ ਵਾ ਨੇ ਬੇੜਾ ਕਰਕੇ ਕਰਤਾ ਸਾਡੇ ਘਰ ਦਾ ਉਹ ਆਂਦਾ ਦਾਤਰ ਹੀ ਆਵੇ ਉਹਦੇ ਨਾਲ ਹੀ ਦਾਤਰ ਵੱਡ ਵੱਡ ਦਿੱਤਾ ਆ ਮੈਨੂੰ ਤਾਂ ਫੋਨ ਆਇਆ ਮੇਰੇ ਬੱਚਿਆਂ ਨੂੰ ਬੱਚਿਆਂ ਨੇ ਫੋਨ ਚੁੱਕਿਆ ਆ ਵੱਡੇ ਨੇ ਕੀਤਾ ਨਿੱਕੇ ਨੂੰ ਤੇ ਦਾੜੀ ਨੂੰ ਵੱਢ ਗਏ ਉਸੇ ਵੇਲੇ ਆ ਗਏ ਭੱਜ ਕੇ ਇੱਥੇ ਕਿੰਨੇ ਕਿੰਨੇ ਜਣੇ ਸੀ ਜਿਨ੍ਹਾਂ ਦੇ ਵੱਲੋਂ ਬਾਰ ਕੀਤੇ ਗਏ ਪਤਾ ਨਹੀਂ ਕਿ ਤਿੰਨ ਜਣੇ ਤਾਂ ਹੋੜ ਗਏ ਹੀ ਇਕੱਲੇ ਜਣੇ ਦਾ ਤਾਂ ਕੰਮ ਨਹੀਂ ਆ ਡਿਊਟੀ ਸਿਲਵਰ ਰੌਕ ਚ ਕਰਦੇ ਸੀਗੇ ਤੇ ਹੁਣ ਕਿੱਥੇ ਜਾ ਰਹੇ ਸੀ ਹੁਣ ਕਿਤੋਂ ਆ ਰਹੇ ਸੀਗੇ ਤੇ ਰਾਹ ਦੇ ਵਿੱਚ ਘੇਰ ਲਿਆ ਉਹਨਾਂ ਨੇ ਸਾਢੇ ਪੰਜਾਂ ਜੀ ਡਿਊਟੀ ਕਰ ਬਹਿਣਾ ਹੀਗਾ ਹਾਂਜੀ ਹੁਣ ਕੀ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ ਪ੍ਰਸ਼ਾਸਨ ਕੋ ਕੀ ਮੰਗ ਪ੍ਰਸ਼ਾਸਨ ਤਾਂ ਮੰਗ ਕੀ ਆ ਮੇਰੇ ਗਰੀਬਣੀ ਦੀ ਉਹਨਾਂ ਨੂੰ ਸਜ਼ਾ ਦਿਓ ਚਵਲ ਜਨਾਨੀ ਨੂੰ ਇਦਾਂ ਹੀ ਵੱਡੋ ਏ ਮੇਰੀ ਹੈ ਗਈ ਆ ਬੇਨਤੀ ਜੇ ਤੁਸੀਂ ਕਰ ਸਕਦੇ ਤਾਂ ਠੀਕ ਆ ਨਹੀਂ ਤਾਂ ਕਿਸੇ ਨੇ ਕੁਝ ਨਹੀਂ ਕਰਨਾ ਸਾਰੇ ਪੈਸੇ ਦੇ ਕੁੱਤੇ ਆ ਸਭ ਪੈਸੇ ਕੀ ਕਰੋਗੇ ਸਾਡਾ ਵੀਰ ਹਾਏ ਕੀ ਕਰ ਗਈ ਇਹ ਸਾਡੇ ਵੀਰ ਨੂੰ ਮਾਰਤਾ ਕਿਸ ਨੇ ਜਿੰਨਾ ਨੇ ਮਾਰਿਆ ਹਾਏ ਪਤਾ ਨਹੀਂ ਕੌਣ ਮਾਰ ਗਿਆ ਵਾ ਸਾਡੇ ਭਰਾ ਨੂੰ ਮਾਰਤੇ ਆ ਆ ਵੇਖੋ ਇੱਥੇ ਹੀ ਵਜੇ ਮਾਰਿਆ ਵਾ ਹਾਏ ਸਾਨੂੰ ਤੇ ਫੋਨ ਗਿਆ ਵਾ ਤੇ ਭੂਆ ਪਾਪਾ ਨੂੰ ਮਾਰਤਾ ਹੀ ਕਿਸ ਨੇ ਕਿੰਨੇ ਬੱਚੇ ਗਏ ਹਾਏ ਦੋ ਧੀਆਂ ਜੋ ਦੋ ਪੁੱਤ ਜੋ ਹਾਏ ਚਾਰ ਬੱਚੇ ਵਾਦ ਆਪ ਲੋਕਾਂ ਦੇ ਘਰਾਂ ਦਾ ਕੰਮ ਕਰਦੇ ਹੀ ਨਾਲ ਚਕੌਲਟੀ ਗਾਰਡ ਕਰਦਾ ਹੀ ਆਪਣਾ ਟਾਈਮ ਪਾਸ ਕਰਦੇ ਹੀ ਹਾਏ ਭਰਾਵਾ ਕੋਈ ਪੁੱਛ ਤੂੰ ਕੋਈ ਪਤਾ ਨਹੀਂ ਹੋ ਕੀ ਬੰਦਾ ਤੇ ਕੀ ਨਹੀਂ ਹਾਏ ਅਹੇ ਦਾਨੇ ਹਾਏ ਸਾਡੇ ਭਰਾ ਨੂੰ ਮਾਰ ਤਾਂ ਇਹ ਦਾਨੇ ਉਹਦਾ ਕੱਖ ਨਾ ਰਵੇ ਖਾ ਖਣਾ ਰਵੇ ਸਾਡੇ ਵੀਰ ਨੂੰ ਮਾਰਤਾ ਉਹਦੇ ਬੱਚੇ ਰੋਲ ਜਾਣੇ ਆ ਐ ਤੇ ਆਨੇ ਜਿਹੜੀ ਜਨਾਨੀ ਨੇ ਕੀਤਾ ਨਾ ਇਹ ਕਾਮ ਉਮ ਕਰਾਇਆ ਉਹ ਵੀ ਇਦਾਂ ਹੀ ਮੁੱਕੇ ਉਹ ਇਦਾਂ ਹੀ ਮੁਕਣ ਜਿਨ੍ਹਾਂ ਨੇ ਸਾਡੇ ਭਰਾ ਨੂੰ ਮਾਰਿਆ ਹਾਏ ਭਰਾ ਵਸ ਜੀ ਸਾਹਿਬ ਜਿਹੜਾ ਇਹ ਕਤਲ ਹੋਇਆ ਜਿਹੜਾ ਇੱਕ ਕਿਹਾ ਜਾ ਰਿਹਾ ਕੀ ਮੰਨ ਸਾਨੂੰ ਅੱਜ ਕੰਟਰੋਲ ਰੂਮ ਤੋਂ ਤਲਾਹ ਮਿਲੀ ਸੀ ਕਿ ਸਿਲਵਰ ਉਹ ਕਲੋਨੀ ਆ ਲੋਹਾਰਾ ਕਾ ਰੋਡ ਤੇ ਉੱਥੇ ਕਲੋਨੀ ਵਿੱਚ ਇੱਕ ਡੈਡੀ ਬੋਡੀ ਪਈ ਆ ਤੇ ਜਿਸ ਦੀ ਬੁਰੀ ਤਰ੍ਹਾਂ ਕੱਟ ਵੱਢ ਹੋਈ ਆ ਜੋ ਅਸੀਂ ਮੌਕੇ ਤੇ ਪਹੁੰਚੇ ਆ ਇਹ ਜਿਹੜੇ ਸ਼ਨਾਖਤ ਹੋਏ ਆ ਵਰਿੰਦਰ ਸਿੰਘ ਸਾਨੋ ਅਮਰੀਕ ਸਿੰਘ ਗਮਟਾਲਾ ਕਲੋਨੀਆਂ ਲੋਹਾਰਕਾ ਰੋਡ ਜੋ ਇੱਥੇ ਪਾਸਿਓਂ ਕਲੋਨੀਆਂ ਇਸ ਸਿਲਵਰਓ ਕਲੋਨੀ ਚ ਗੇਟ ਤੇ ਸਕਿਉਰਿਟੀ ਗਾੜੀ ਡਿਊਟੀ ਕਰਦਾ ਸੀ ਤੇ ਜੋ ਪਰਿਵਾਰ ਵਾਲੇ ਆ ਕੇ ਮੌਕੇ ਤੇ ਉਹਨਾਂ ਸ਼ਨਾਖਤ ਕਰ ਲਈ ਆ ਉਹਨਾਂ ਨੇ ਇੱਕ ਵਿਅਕਤੀ ਦੇ ਸ਼ੱਕ ਜਾਰ ਕੀਤਾ ਸੁਖਵਿੰਦਰ ਸਿੰਘ ਜੋ ਉਹਨਾਂ ਦੀ ਕਲੋਨੀ ਵਿੱਚ ਪਹਿਲਾਂ ਰਹਿੰਦਾ ਸੀ ਥੋੜੇ ਦਿਨ ਪਹਿਲਾਂ ਜਿਹੜਾ ਉਹ ਮਕਾਨ ਵੇਚ ਕੇ ਕਿਤੇ ਚਲ ਗਿਆ ਉਹਨਾਂ ਨੇ ਸ਼ੱਕ ਜਾਰੀ ਕੀਤਾ ਜੋ ਵੀ ਪਰਿਵਾਰ ਵਾਲੇ ਬਿਆਨ ਲਿਖਾਉਣਗੇ ਉਸ ਮੁਤਾਬ ਜਿਹੜਾ ਵਾ ਇਹਦਾ ਮੁਕਦਮਾ ਦਰਜ ਕਰਕੇ ਕਾਰਵਾਈ ਕੀਤੀ ਜਾਊਗੀ ਕਾਰਨ ਕੀ ਕੋਈ ਬਦਲ ਕਾਰਨ ਫੇਰ ਲੈ ਇਨਵੈਸਟੀਗੇਟਰ ਕਰ ਰਹੇ ਆ ਪਰਿਵਾਰ ਵਾਲੇ ਜੋ ਵੀ ਆਪਣੇ ਬਿਆਨ ਲਿਖਾਉਣਗੇ ਉਸ ਤੋਂ ਬਾਅਦ ਤਫਤੀਸ਼ ਦੌਰਾਨ ਪਤਾ ਲੱਗੂਗਾ ਕਾਰਨ ਕੀ ਸੀ ਇਹਦਾ ਕਿੰਨੀ ਉਮਰ ਹੈਗੀ ਸੀ ਉਸ ਨੌਜਵਾਨ ਮਰਨ ਵਾਲੇ ਦੀ ਉਮਰ 45 ਸਾਲ ਆ ਜਿਹਦੇ ਸ਼ੱਕ ਜਾਰ ਕਰ ਰਹੇ ਉਹਦੀ ਤਕਰੀਬਨ 30 ਸਾਲ ਉਮਰ ਹੈ ਇਹ ਵਿਆਹ ਸੀ ਜੀ ਦੋਨੇ ਵਿਆਹ ਸੀ ਜੀ ਨਾਮ ਕੀ ਸੀ ਮਰਨ ਵਾਲੇ ਦਾ ਨਾਮ ਵਿਰਿੰਦਰ ਸਿੰਘ ਹੈ ਜੀ ਤੇ ਸਰ ਕਿੰਨੇ ਮਹੀਨੇ ਦਾ ਵਾਕ ਹੈ ਇਹ 5:00 ਵਜੇ 5:35 ਦੇ ਕਰੀਬ ਦੀ ਗੱਲ ਲੱਗਦੀ ਹੈ ਹਾਂਜੀ ਬਿਲਕੁਲ ਪਰਿਵਾਰ ਦੇ ਅਸੀਂ ਬਿਆਨ ਹਸਲ ਕਰ ਰਹੇ ਹਾਂ ਸਾਡੀ ਐਫਐਐਸਐਲ ਟੀਮ ਵੀ ਆ ਗਈ ਹੈ ਅਸੀਂ ਮੌਕੇ ਦੇ ਸਬੂਤ ਇਕੱਠੇ ਕਰ ਰਹੇ ਹਾਂ ਤੇ ਸਬੰਧ ਵਿੱਚ ਅਸੀਂ ਐਫਆਈਆਰ ਦਰਜ ਕਰ ਰਹੇ ਹਾਂ